ਬਰਾੜ ਜੇਸੀ ਦੀ ਲਿਖੀ ਹੋਈ ਕਹਾਣੀ ਚੂਚਿਆਂ ਵਾਲਾ ਬਾਬਾ। ਮੈਂ ਹਰ ਮਹੀਨੇ ਮੱਸਿਆ ਤੇ ਗੁਰੂ ਘਰ ਜਾਂਦਾ। ਗੁਰੂ ਘਰ ਦੇ ਬਾਹਰ ਅਕਸਰ ਇੱਕ ਬਾਬਾ ਚਾਰ ਪੀਪਿਆਂ ਨੂੰ ਜੋੜ ਉੱਤੇ ਘਸਿਆ ਹੋਇਆ ਮੋਹਰੀਆਂ ਵਾਲਾ ਸਰਦਈ ਰੰਗ ਦਾ ਭੂਰਾ ਪਾ ਕੇ ਉੱਤੇ ਨਿੱਕੇ-ਨਿੱਕੇ ਖੱਟੇ ਰੰਗ ਦੇ ਬਣਾਉਟੀ ਚੂਚੇ ਰੱਖ ਆਉਣ ਜਾਣ ਵਾਲਿਆਂ ਨੂੰ ਤਰਲਾ ਕਰਦਾ ਕਿ ਚੂਚੇ ਲੈ ਲਵੋ। ਕਿਸੇ ਜਵਾਕ ਨੂੰ ਦੇਖ ਕਦੇ ਚਾਬੀ ਜਿਹੀ ਦੇ ਕੇ ਚੂਚਿਆਂ ਨੂੰ ਤੁਰਨ ਲਾ ਦਿੰਦਾ। ਬੱਚੇ ਰੁਕਦੇ ਵੀ, ਪਰ ਮਾਂ-ਪਿਓ ਖਿੱਚ ਕੇ ਲੈ ਜਾਂਦੇ ਕਿ ਪਹਿਲਾਂ ਮੱਥਾ ਟੇਕ ਲਈਏ, ਫਿਰ ਆ ਕੇ ਵੇਖਾਂਗੇ। ਬਾਬਾ ਇਹ ਸਭ ਦ੍ਰਿਸ਼ ਦੇਖ ਕੇ ਮੁਸਕਰਾਉਂਦਾ। ਇੱਕ ਦਿਨ ਸੋਚਿਆ ਕਿ ਚੂਚਿਆਂ ਵਾਲੇ ਬਾਬੇ ਨਾਲ ਗੱਲਾਂ ਕਰਾਂ, ਉਹਦੇ ਟੱਬਰ ਟੀਰ ਦਾ ਪੁੱਛਾਂ ਕਿ ਐਵੇਂ ਦਾ ਕੀ ਵਖਤ ਪਿਆ ਏ ਕਿ ਬਾਬਾ ਜੀ ਨੂੰ ਐਨੀ ਗਰਮੀ 'ਚ ਖਿਡੌਣੇ ਵੇਚਣ ਲਈ ਤਰਲੇ ਕਰਨੇ ਪੈਂਦੇ ਹਨ। ਬਾਬੇ ਕੋਲ ਜਾ ਬੈਠਾ ਤਾਂ ਬਾਬੇ ਨੇ ਦੱਸਣਾ ਸ਼ੁਰੂ ਕੀਤਾ, ਮੈਂ ਪੁੱਤ ਦੋ ਕਿੱਲੇ ਵੇਚ ਬਾਹਰਲੇ ਦੇਸ਼ ਘੱਲਿਆ। ਮੈਂ ਪੁੱਤ ਦੋ ਕਿੱਲੇ ਵੇਚ ਕੇ ਬਾਹਰਲੇ ਦੇਸ਼ ਘੱਲਿਆ ਤੇ ਉਸ ਸਲੱਗ ਨੇ ਉੱਥੇ ਹੀ ਕਿਸੇ ਗੋਰੀ ਨਾਲ ਵਿਆਹ ਕਰਾ ਲਿਆ। ਥੋੜ੍ਹਾ ਚਿਰ ਫੋਨ ਕਰਦਾ ਰਿਹਾ, ਫਿਰ ਫੋਨ ਕਰਨੋਂ ਵੀ ਹਟ ਗਿਆ। ਸਾਨੂੰ ਤਾਂ ਲਾਮ ਦੇ ਕਿਸੇ ਮੁੰਡੇ ਤੋਂ ਪਤਾ ਲੱਗਿਆ ਕਿ ਉਹਨੇ ਗੋਰੀ ਨਾਲ ਵਿਆਹ ਕਰਾ ਲਿਆ ਤੇ ਲੋਕਾਂ ਨੂੰ ਕਹਿੰਦਾ ਫਿਰਦਾ ਕਿ ਹੁਣ ਨਹੀਂ ਮੈਂ ਵਾਪਸ ਪੰਜਾਬ ਜਾਣਾ। ਬੁੜ੍ਹਾ ਬੁੜ੍ਹੀ ਉੱਥੇ ਸੈੱਟ ਆ ਤੇ ਅਸੀਂ ਇੱਥੇ। ਪੁੱਤ ਉਹਦੇ ਲਈ ਅਸੀਂ ਮਰ ਗਏ ਤੇ ਸਾਡੇ ਲਈ ਉਹ। ਨਾ, ਮਰਿਆ ਤਾਂ ਨਹੀਂ, ਜੁਗ ਜੁਗ ਜੀਵੇ। ਇੰਨਾ ਕਹਿੰਦੇ ਦਾ ਬਾਬੇ ਦਾ ਗਲ ਭਰ ਆਇਆ। ਬਾਬੇ ਨਾਲ ਨਾਲ ਚੂਚੇ ਦੀ ਚਾਬੀ ਦੇ ਰਿਹਾ ਸੀ ਕਿ ਗੱਲਾਂ 'ਚ ਜਿਵੇਂ ਚਿਬ 'ਚ ਚਾਬੀ ਇੰਨੀ ਦਿੱਤੀ ਗਈ ਕਿ ਚਾਬੀ ਟੁੱਟ ਗਈ। ਬਾਬੇ ਨੇ ਮੇਰੇ ਵੱਲ ਚੂਚਾ ਤੇ ਉਹ ਚਾਬੀ ਕਰਦਿਆਂ ਕਿਹਾ ਕਿ ਪੁੱਤ, ਧੀਆਂ ਨੂੰ ਜ਼ਿਆਦਾ ਚਾਬੀ ਨਾ ਦੇਵੇ, ਉਹ ਮੋਹ ਤੋੜ ਹੋ ਲੈਂਦੇ ਨੇ, ਜੋ ਉਹਨਾਂ ਨੂੰ ਤੁਰਨਾ ਸਿਖਾਵੇ। ਬਾਬੇ ਦੇ ਪੈਰ ਤੇ ਇੱਕ ਡੂੰਘਾ ਜ਼ਖਮ ਸੀ ਜਿਸ 'ਚ ਪਾਕ ਰਸ ਰਹੀ ਸੀ। ਜ਼ਖਮ ਦੇਖ ਕੇ ਮੈਂ ਪੁੱਛਿਆ ਕਿ ਪੈਰ ਤੇ ਜ਼ਖਮ ਕਿੰਜ ਹੋਇਆ, ਪੀੜ ਨਹੀਂ ਲੱਗਦੀ? ਬਾਬੇ ਨੇ ਪੈਰ ਤੋਂ ਮੱਖੀਆਂ ਉਡਾਉਂਦਿਆਂ ਕਿਹਾ ਕਿ ਪੁੱਤ, ਤੂੰ ਆਵੀਂ ਕਦੇ, ਅੱਡੇ ਦੇ ਪਿੱਛੇ ਆ ਆਪਣਾ ਘਰ। ਬਾਬੇ ਨੇ ਸ਼ਾਇਦ ਮੇਰੀ ਗੱਲ ਅਣਸੁਣੀ ਕਰ ਦਿੱਤੀ। ਮੈਨੂੰ ਵੀ ਕਾਹਲ ਸੀ ਕਿਉਂਕਿ ਮੈਂ ਵੀ ਅੱਜ ਪਿਓ ਨੂੰ ਬੈਂਕ ਲੈ ਕੇ ਜਾਣਾ ਸੀ ਲੋਨ ਚੁੱਕਣ ਲਈ। ਸਟੱਡੀ ਵੀਜ਼ਾ ਅਪਲਾਈ ਜੋ ਕਰਨਾ ਸੀ। ਮੈਂ ਕਾਹਲ ਨਾਲ ਘਰ ਪੁੱਜਾ, ਪਰ ਜਦ ਅੱਗੇ ਬੈਂਕ ਅੱਗੇ ਗਿਆ ਤਾਂ ਪਤਾ ਲੱਗਾ ਕਿ ਬੈਂਕਾਂ ਦੀ ਹੜਤਾਲ ਸੀ। ਉਸ ਦਿਨ ਮੈਂ ਸਾਰੇ ਰਾਹ ਮੋਟਰਸਾਈਕਲ ਦੇ ਸ਼ੀਸ਼ੇ 'ਚ ਆਪਦੇ ਡੈਡੀ ਦਾ ਮੁਰਝਾਇਆ ਚਿਹਰਾ ਦੇਖਦਾ ਰਿਹਾ। ਘਰ ਆ ਕੇ ਮੇਰਾ ਦਿਲ ਨਾ ਲੱਗਾ। ਉਸ ਸ਼ਾਮ ਹੀ ਮੈਂ ਬੱਸ ਅੱਡੇ ਪਿੱਛੇ ਬਣੇ ਬਾਬੇ ਦੇ ਘਰ ਗਿਆ। ਟੁੱਟਿਆ ਜਿਹਾ ਘਰ ਸੀ, ਵਿਹੜਾ ਛੋਟਾ ਤੇ ਕੱਚਾ ਸੀ। ਬਾਬਾ ਮਿੱਟੀ ਨਾਲ ਭਾਂਡੇ ਮਾਂਜ ਰਿਹਾ ਸੀ ਤੇ ਮੈਨੂੰ ਦੇਖ ਕੇ ਹੱਥ ਆਪਦੇ ਕੁੜਤੇ ਨਾਲ ਸਾਫ਼ ਕੀਤੇ ਤੇ ਲੱਕੜ ਦੀ ਟੁੱਟੀ ਸਿੱਲ੍ਹੀ ਪੀੜ੍ਹੀ ਤੋਂ ਮਸਾਂ ਉੱਠਿਆ। ਮੇਰੇ ਮੋਢੇ ਤੇ ਹੱਥ ਰੱਖ ਮੈਨੂੰ ਨਾਲ ਲੈ ਕੇ ਬਾਬਾ ਘਰ 'ਚ ਬਣੀ ਇੱਕੋ ਹੀ ਸਵਾਤ 'ਚ ਲੈ ਗਿਆ, ਜਿਸ 'ਚ ਇੱਕ ਔਰਤ ਪਈ ਹੋਈ ਸੀ, ਜਿਸ ਦੇ ਸਾਰੇ ਪੈਰਾਂ ਤੇ ਸਿਰ ਤੇ ਜ਼ਖਮ ਸਨ ਤੇ ਕੀੜੇ ਸਰਲ-ਸਰਲ ਕਰ ਰਹੇ ਸਨ।
ਮੇਰੀ ਰੂਹ ਕੰਬ ਗਈ ਤੇ ਇੱਕ ਮੈਂ ਇੱਕਦਮ ਉਸ ਕਮਰੇ 'ਚੋਂ ਬਾਹਰ ਆ ਗਿਆ, ਜਿਵੇਂ ਉਹ ਕੀੜੇ ਮੇਰੇ ਪਿੰਡੇ 'ਤੇ ਤੁਰਨ ਲੱਗੇ ਹੋਣ। ਬਾਬਾ ਵੀ ਮੇਰੇ ਪਿੱਛੇ ਹੀ ਆ ਗਿਆ ਤੇ ਕਹਿਣ ਲੱਗਾ, ਪੁੱਤ, ਹੁਣ ਦੱਸ ਕਿਹੜਾ ਜ਼ਖਮ ਵੱਡਾ ਹੈ? ਉਸ ਦਿਨ ਜੇ ਮੈਂ ਤੈਨੂੰ ਦੱਸਦਾ ਕਿ ਮੇਰੀ ਘਰਵਾਲੀ ਔਖੀ ਹੈ ਤਾਂ ਮੇਰੇ ਤੋਂ ਵੱਧ ਤਾਂ ਸ਼ਾਇਦ ਤੈਨੂੰ ਮੇਰੀ ਗੱਲ ਝੂਠੀ ਲੱਗਦੀ, ਪਰ ਇਹਨੂੰ ਪੁੱਛ ਕੇ ਦੇਖ ਕੀ ਦੁੱਖ ਹੈ। ਉਹ ਆਖੂ ਕਿ ਮੇਰੇ ਪੁੱਤ ਨੂੰ ਰੂਹ ਤਰਸਦੀ ਹੈ ਮੇਰੀ। ਇੱਕ ਵਾਰ ਦੇਖ ਲਾਂ, ਫਿਰ ਭਾਵੇਂ ਉਦੋਂ ਹੀ ਰੱਬ ਚੱਕ ਲਵੇ। ਜ਼ਖਮ ਹੋਰ ਵੇਖ ਲਵੋ ਤਾਂ ਆਪਦਾ ਜ਼ਖਮ ਬਹੁਤ ਛੋਟਾ ਲੱਗੇਗਾ। ਇੰਨੇ ਨੂੰ ਅੰਦਰੋਂ ਚੀਕ ਸੁਣੀ ਕਿ ਹਾਏ ਵੇ ਰੱਬਾ! ਮੈਨੂੰ ਘਬਰਾਹਟ ਹੋਈ ਤੇ ਮੈਂ ਬਾਬੇ ਨੂੰ ਫਿਰ ਬਿਨਾਂ ਕੁਝ ਕਹੇ ਉੱਥੇ ਘਰ ਛੱਡ ਵੱਲ ਉੱਥੇ ਛੱਡ ਘਰ ਵੱਲ ਹੋ ਤੁਰਿਆ। ਘਰ ਜਾ ਕੇ ਕੂੜਾ ਸੁੱਟਦੀ ਮਾਂ ਦੇ ਗਲ ਜਾ ਲੱਗਾ ਤੇ ਕਿਹਾ ਕਿ ਮੈਂ ਨਹੀਂ ਜਾਣਾ ਤੁਹਾਨੂੰ ਛੱਡ ਕੇ। ਮਾਂ ਦੇ ਗੋਹੇ ਨਾਲ ਲਿੱਬੜੇ ਹੱਥ ਮੈਂ ਆਪਦੇ ਸਿਰ 'ਤੇ ਰੱਖ ਲਏ। ਮਾਂ ਹੈਰਾਨ ਸੀ ਕਿ ਇਹਨੂੰ ਕੀ ਹੋ ਗਿਆ। ਇੰਨੇ ਨੇ ਇੰਨੇ ਨੂੰ ਡੈਡੀ ਆਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਮੂਡ ਬਦਲ ਗਿਆ, ਨਹੀਂ ਫਾਈਲ ਲਗਾਉਣੀ, ਨਾ ਕੋਈ ਲੋਨ ਚੁੱਕਣਾ। ਡੈਡੀ ਮੇਰੇ ਉਸ ਫੈਸਲੇ ਤੋਂ ਕੇਰਾਂ ਤਾਂ ਨਾਰਾਜ਼ ਹੋਇਆ, ਪਰ ਉੱਥੇ ਖੜ੍ਹੇ ਦੇ ਉਹਦੇ ਚਿਹਰੇ ਦੇ ਫਿਕਰ ਮੈਂ ਭਾਫ਼ ਵਾਂਗ ਉੱਡਦੇ ਦੇਖੇ। ਸੋਚ ਰਿਹਾ ਸੀ ਕਿ ਮੈਨੂੰ ਮਾਂ ਦੇ ਗੋਹੇ ਨਾਲ ਲਿੱਬੜੇ ਹੱਥਾਂ 'ਚੋਂ ਅਲਕਤ ਨਾ ਆਈ ਤਾਂ ਬਾਬੇ ਦੇ ਉਸ ਪੁੱਤ ਨੂੰ ਬਾਬੇ ਦੇ ਪੂੰਝੇ ਸਾਫ਼ ਸੁਥਰੇ ਹੱਥ ਕਿਉਂ ਮੁਸ਼ਕੇ ਲੱਗੇ। ਚਾਬੀ ਸੱਚੀਓਂ ਹੀ ਵੱਧ ਦਿੱਤੀ ਗਈ। ਧੰਨਵਾਦ।